ਇੰਚਾਰਜ ਆਏ ਨਾ, ਉਹਨਾਂ ਕਰਦੀ ਜਿੱਦਾਂ ਕਰਨਾ, ਠੀਕ ਆ?
ਕਾਗਜ਼ ਚੈੱਕ ਕਰੋ ਜਨਾਬ, ਤੁਸੀਂ ਕਾਗਜ਼ ਚੈੱਕ ਕਰੋ।
ਕਾਗਜ਼ ਚੈੱਕ ਇੰਚਾਰਜ ਨੇ ਕਰਨੇ ਨੇ, ਮੈਂ ਨਹੀਂ ਕਰਦਾ ਚਲਾਨ ਬੁੱਕ।
ਇੰਚਾਰਜ ਨੇ। ਤੁਸੀਂ ਕੌਣ ਹੈ ਗੱਡੀ ਰੋਕਣੇ ਵਾਲੇ?
ਹਾਂ ਹਾਂ, ਨਾ ਨਾ,
ਕੌਣ ਹੈ? ਨੰਬਰ ਲਿਖ ਨਾ ਦੋ ਕਰ, ਬਣਾ ਜਰਾ ਮੂਵੀ ਬਣਾ ਇਹਨਾਂ ਦੀ। ਖਾਲੀ ਗੱਡੀ ਹੈ ਸਾਡੀ, ਮੂਵੀ ਬਣਾ ਇਹਦੀ, ਬਣਾ ਬਣਾ ਬਣਾ।
ਹਾਂ ਬਣਾ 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 ਬਣਾ।
ਬਾਕੀ ਬਾਕੀ ਕਰਦੇ ਆ ਅਸੀਂ, ਉਹ ਸਾਰਾ ਸਭ ਕੁਝ ਕਰਦੇ, ਮੂਵੀ ਬਣਾਉਂਦੇ।
ਅੱਛਾ ਇੱਧਰ ਕਰ।
ਬਣਾ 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 ਬਣਾ, ਮੂਵੀ ਬਣਾ ਦੀ, ਮੂਵੀ ਮੂਵੀ ਬਣਾ ਤੂੰ, ਬਣਾ ਮਾਰ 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 ਮੈਨੂੰ, ਮੈਨੂੰ ਮਾਰ ਤੂੰ ਯਾਰ,
फोन क्यों फेंक रहे हो उस्ताद जी? हेलो सर, हाथ क्यों उठा रहे आप? हाथ क्यों उठा रहे?
ਮਾਰ ਮੈਨੂੰ, ਮੈਨੂੰ ਮਾਰ ਤੂੰ, ਮਾਰ ਮਾਰ, हाथ लगा तू, हाथ लगा, हाथ लगा, का गाड़ी के कागज का लिए ले मार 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 तू, मूवी बना, मूवी बना, मूवी बना, कागज चेक कर तू ਗੱਡੀ ਦੇ।
हाथ क्यों उठा रहे आप? हाथ क्यों उठा रहे सर? हाथ क्यों उठा रहे आप? फोन को हाथ कैसे लगाया आपने? सर लात मत मारना, अभी बोल रहा हूँ मैं आपको, हाथ मत उठा। क्या है? क्या कागज चेक करो ना, कागज दिया आपका फाइल, कागज चेक करो गाड़ी दे।
ਹਾਂ, ਲੁੱਟ ਪਾਈ ਹੈ ਇਹ ਲੋਕਡਾਊਨ, ਉੱਪਰ ਤਾਂ ਛੇ ਛੇ ਮਹੀਨੇ ਹੋ ਗਏ ਸਾਨੂੰ।
लात किसको मारी आपने?
ਹਾਂ, ਉੱਪਰ ਤੇ ਲੁੱਟ ਪਾਈ ਹੈ। ਆ ਜਾ, ਮਾਰ ਮੈਨੂੰ, ਮਾਰ ਮੈਨੂੰ, ਮਾਰ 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 ਮਾਰ, ਓਏ ਓਏ, ਮਾਰ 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 ਤੂੰ, ਮੂਵੀ ਬਣਾ, ਸਭ ਮੂਵੀ।
ओए ओए ओ लो सर जी, मैं बोल रहा हूँ मारो मत, मारो मत। क्या है? कागज दिया तेरे पास?
ਨੇਮ ਪਲੇਟ ਲਿਖੇ ਦੀ, ਨੇਮ ਪਲੇਟ ਬਣਾਈ ਨਾ।
नाम क्या आपका? पहले बताओ आप।
ਤੇ ਪੇਪਰ ਨਹੀਂ ਹੈ, ਪੇਪਰ ਪੇਪਰ ਫੇਰ ਫਾੜ ਦਿਏ ਤੇ, ਪੇਪਰ ਫਾੜ ਦਿਏ ਤੇ।
पेपर नहीं, पेपर फाइल दी आपके पास है जी, ब्लैक फाइल बाहर बड़ी फाइल चेक करना आप फाइल।
ਚੱਲ ਤੂੰ ਤੂੰ ਕਰ ਇਹਨੂੰ, ਕਰ ਕਰ ਪਾ ਪਾ ਦੀ ਮੂਵੀ ਬਣਾ, ਭੈਣ ਬਣਾ।
ਅੱਗੇ ਬਣਾ ਦੇਣੀ ਹੈ, ਭੇਜ ਦੇਣੀ ਵੀਡੀਓ। ਇਹ ਰੋਜ਼
ਰੋਜ਼ ਦਾ ਧੰਦਾ ਬਣਾਇਆ ਇਹਨਾਂ ਨੇ, ਉੱਪਰ ਤੇ ਲਾਕਡਾਊਨ, ਰੋਜ਼ ਦਾ ਧੰਦਾ ਬਣਾਇਆ ਭੈਣ ਚ, ਲੁੱਟ ਪਾਈ, ਲੁੱਟ ਪਾਈ ਇਹਨਾਂ ਨੇ ਭੈਣ ਚ।
तो मैं बनांदा
ਹੈਂ, ਗੱਡੀ ਵਾਲੇ ਕੋਲ ਕਿਆ ਹੁੰਦਾ? ਹੈਂ, ਲੈ ਲੈ ਮਾਰ ਤੂੰ, ਆ ਜਾ, ਮਾਰ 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 ਮਾਰ, ਆ ਮਾਰ, ਆ ਮਾਰ ਮਾਰ, ਉਹ ਮਾਰ ਮਾਰ
मारनी नहीं। बोलो ओए ओए, मार किसके रहे आप? गलती आपके ऊपर से।
ਮਾਰ ਮਾਰ।
ओए बिंडा ही रहने दो, गलती आपके ऊपर से।
ਹਾਂ, ਕਾਨੂੰਨ ਕਾਨੂੰਨ ਨਾਲ ਖਿਲਾ ਰਿਹਾ ਭੈਣ ਚੋ, ਮਾਰ ਰਿਹਾ ਭੈਣ ਚੋ, ਕਾਗਜ਼ ਲੈ ਕੇ ਸਾਡੇ। ਹਾਂ, ਲੁੱਟ ਪਾਈ ਇਹਨਾਂ ਨੇ, ਲੁੱਟ ਪਾਈ ਹੈ, ਲੁੱਟ
कागज नहीं, फाइल आपके पास थी, कागज पूरे है, मारी किसकी यार?
ਲੁੱਟ ਪਾਈ ਇਹਨਾਂ ਨੇ ਭੈਣ ਚੋ, ਲੁੱਟ।
कोई नहीं यार, क्यों मार
तो मार क्यों रहे ना आप?
ਨਾਮ ਬਤਾ ਬੇ, ਨਾਮ ਬਤਾ ਤੂੰ, ਨਾਮ।
मार क्यों रहे?
ड्राइवर बंदे नु नहीं मार।
ਤੈਂ ਹੱਥ ਕਿੱਦਾਂ ਲਾਇਆ?
पहले मेरी गल
ਲੈ ਲੈ ਲੈ, ਨੇਮ ਪਲੇਟ ਲੈ, ਫੜ ਕਾਗਜ਼ ਫੜ, ਨੇਮ
पेपर की बात नहीं है, पेपर की बात।
ओ उस्ताद, एक मिनट, इधर इधर, और मेरी बात तो सुन यार,
ਪਲੇਟ ਤੂੰ, ਨੇਮ ਪਲੇਟ ਲੈ ਤੂੰ। ਮੈਂ ਤੇਰੀ ਹੱਥ
बिंडोई
और मेरी गल तो
ਬੈਲਟ ਨੰਬਰ ਦੇਖ ਦਾ, ਲੈ ਦੰਦ ਦੇਖ, ਦੰਦ ਦੇਖ, ਦੰਦ।
यार, ये ड्राइवर बंदे नु क्यों मार रहे यार?
ਨਾਮ ਦਾ, ਨਾਮ
एक बार अपना
नाम बताइए, नाम बताओ ना, नाम बताओ।
ਨਾਮ ਬਤਾ, ਨਾਮ ਬਤਾ।
आपको कागज दिए
पहले बात तो सुन यार। ओ एक मिनट, ओ ਅਸੀਂ ਨਾਲ ਖੜੇ ਆ ਯਾਰ, ਮੇਰੀ ਬਾਤ ਪਹਿਲੇ, ਓ ਇੱਕ ਮਿੰਟ, ਇੱਕ ਮਿੰਟ, ਇੱਕ ਇਧਰ,
ਨੇਮ ਪਲੇਟ ਉਹ ਥੱਲੇ ਥੱਲੇ ਬਜਾ, ਬੈਚ ਨੰਬਰ, ਬੈਚ ਨੰਬਰ ਵੀ ਰੱਖਦਾ ਤੇਰੀ ਨੰਬਰ
नहीं दे रहे,
ओ ਇਧਰ,
ਮੈਂ ਪੱਕੀ ਕਰਾਂਦਾ। ਤੂੰ ਰੋਲਦਾ
ਹੱਥ ਲਾ ਤੂੰ ਲਾ
पहले बात क्या हुई यार?
ਰੋਲਦਾ
पहले बात क्या हुई?
नहीं तो
ਕਾਗਜ਼ ਲਈ ਉਸਨੇ, ਖਾਲੀ ਗਾੜੀ ਆ ਮਾਰੀ।
अच्छा
नहीं, कागज के फाइल आपका दिया, मारने क्यों लगे आप? मारने क्यों लगे आप? मारने क्यों लगे आप?
कोई नहीं, क्यों मार रहे?
ਮਾਂ ਦੀ ਭੈਣ ਦੀ ਗਾਲ ਕੱਢ ਰਿਹਾ ਤੂੰ, ਕੱਢ
कागज आपके पास पूरे, कागज पूरे, कागज पूरे, कागज पूरे आपके पास दिए हुए हमने।
दांत मारी इसने, देखो दांत मारी, मारी दांत।
कहाँ पे मारी?